ਕਿਸਾਨਾਂ ਦੇ ਅੰਦੋਲਨ ਦੀ, ਜਿਨ੍ਹਾਂ ਨੇ ਦਿੱਲੀ ਕੂਚ ਕਰਨ ਦਾ ਜੋ ਫੈਸਲਾ ਕੀਤਾ, ਜਿਸ ਦੇ ਤਹਿਤ ਕਿਸਾਨ ਅੱਗੇ ਵਧਦੇ ਰਹੇ ਅੱਗੇ ਵਧਣੇ ਸ਼ੁਰੂ ਹੋ ਗਏ ਨੇ। ਤੇ ਕਿਸਾਨਾਂ ਦੇ ਦਿੱਲੀ ਵੱਲ ਕੂਚ ਕਰਨ ਤੋਂ ਪਹਿਲਾਂ ਹਰਿਆਣਾ ਸਰਕਾਰ ਨੇ ਇੱਕ ਅਹਿਮ ਫੈਸਲਾ ਕੀਤਾ ਹੈ ਤੇ ਹਰਿਆਣਾ ਸਰਕਾਰ ਨੇ ਪੰਜਾਬ ਹਰਿਆਣਾ ਦਾ khanauri Border ਜੋ ਹੈ ਉਹ ਸੀਲ ਕਰ ਦਿੱਤਾ ਹੈ। ਪੁਲਿਸ ਨੇ ਇੱਥੇ ਵੱਡੇ ਵੱਡੇ ਪੱਥਰ ਰੱਖ ਦਿੱਤੇ ਨੇ, ਜਿਸ ਨਾਲ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ। ਸੋ ਇਹ ਕਦਮ ਜਿਹੜਾ ਹੈ ਹਰਿਆਣਾ ਸਰਕਾਰ ਵੱਲੋਂ ਚੁੱਕਿਆ ਗਿਆ ਹੈ। ਇਸ ਤੋਂ ਇਲਾਵਾ ਤੁਹਾਨੂੰ ਅਸੀਂ ਲਗਾਤਾਰ ਸਵੇਰ ਤੋਂ ਜਾਣਕਾਰੀ ਦੇ ਰਹੇ ਹਾਂ ਕਿਸ ਤਰ੍ਹਾਂ ਨਾਲ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਜੋ ਬਾਰਡਰ ਨੇ ਉਸ ਨੂੰ ਸੀਲ ਕੀਤਾ ਗਿਆ ਹੈ। ਭਾਰੀ ਪੁਲਿਸ ਬਲ ਦੀ ਤੈਨਾਤੀ ਵੀ ਕੀਤੀ ਗਈ ਹੈ ਤੇ ਹੁਣ ਹਰਿਆਣਾ ਦਾ ਇੱਕ khanauri Border ਜਿਸ ਨੂੰ ਕਿ ਸੀਲ ਕਰਤਾ ਗਿਆ ਹੈ। ਇੱਥੇ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਪੁਲਿਸ ਨੇ ਵੱਡੇ ਵੱਡੇ ਪੱਥਰ ਰੱਖ ਦਿੱਤੇ ਨੇ, ਜਿਸ ਦੇ ਨਾਲ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ। ਗੁਰਦਰਸ਼ਨ ਸਾਡੇ ਨਾਲ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਗੁਰਦਰਸ਼ਨ, ਜਿਸ ਤਰ੍ਹਾਂ ਦੇ ਨਾਲ ਅਸੀਂ ਸਵੇਰ ਤੋਂ ਤਸਵੀਰਾਂ ਦਿਖਾ ਰਹੇ ਹਾਂ ਵੱਖ-ਵੱਖ ਬਾਰਡਰਸ ਦੀਆਂ, ਸੋ ਇੱਥੇ ਵੀ ਪੂਰੀ ਤਰ੍ਹਾਂ ਦੇ ਨਾਲ ਜੋ khanauri Border ਹੈ ਉਸ ਨੂੰ ਸੀਲ ਕਰਤਾ ਗਿਆ।
ਜੀ ਰਾਧਾ, ਜਿਵੇਂ ਹਰਿਆਣਾ ਸਰਕਾਰ ਦਾ ਜਿਹੜਾ ਬਿਆਨ ਸੀ ਉਹ ਦਿੱਤਾ ਗਿਆ ਸੀ ਕਿ ਜਿਹੜੇ ਬਾਰਡਰ ਨੇ ਉਹ ਸੀਲ ਕਰ ਦਿੱਤੇ ਜਾਣ, ਉਸੇ ਨੂੰ ਮੁੱਖ ਰੱਖਦਿਆਂ ਜਿਹੜੀ ਹਰਿਆਣਾ ਸਰਕਾਰ ਹੈ ਉਹਨੇ ਜਿਹੜੇ khanauri Border ਹੈ ਉਹ ਸੀਲ ਕਰ ਦਿੱਤਾ ਹੈ। ਕੱਲ੍ਹ ਦੇ ਉਗਰਾਹਾਂ ਗਰੁੱਪ ਹੈ ਜਿਹੜਾ ਉੱਥੇ ਕੱਲ੍ਹ ਦਾ ਡਟਿਆ ਡਟਿਆ ਹੋਇਆ, ਉਹਨੇ ਪ੍ਰਦਰਸ਼ਨ ਵੀ ਕੀਤਾ ਕੱਲ੍ਹ, ਤੇ ਅੱਜ ਹਰਿਆਣਾ ਪੁਲਿਸ ਵੱਲੋਂ ਕ੍ਰੇਨ ਦੇ ਨਾਲ ਉੱਥੇ ਵੱਡੇ ਵੱਡੇ ਪੱਥਰ ਰੱਖ ਕੇ ਜਿਹੜਾ ਰਸਤਾ ਹੈ ਉਹ ਬਿਲਕੁਲ ਬੰਦ ਕੀਤਾ ਗਿਆ, ਕਿਉਂਕਿ ਜਿਹੜੇ ਹਰਿਆਣਾ ਸਰਕਾਰ ਨਹੀਂ ਚਾਹੁੰਦੀ ਕਿ ਜਿਹੜੇ ਕਿਸਾਨ ਨੇ ਉਹ ਅੱਗੇ ਵਧਣ, ਦਿੱਲੀ ਵੱਲ ਕੂਚ ਕਰਨ, ਤੇ ਉਹ ਹਰਿਆਣਾ ਸਰਕਾਰ ਹੈ ਜਿਹੜੀ ਕਿਤੇ ਨਾ ਕਿਤੇ ਡਰੀ ਜ਼ਰੂਰ ਨਜ਼ਰ ਆਉਂਦੀ ਹੈ। ਦੂਜੇ ਪਾਸੇ ਟੋਹਾਣਾ ਜਿਹੜਾ ਰਸਤਾ ਸੀਗਾ ਸਿੱਧੂਪੁਰ ਗਰੁੱਪ ਟੋਹਾਣੇ ਵਾਲੇ ਰਸਤੇ ਬਾਰਡਰ ਰਾਹੀਂ ਐਂਟਰ ਕਰਨਾ ਸੀ ਹਰਿਆਣੇ ਦੇ ਵਿੱਚ, ਤੇ ਉੱਧਰ ਵੀ ਜਿਹੜੀ ਪੁਲਿਸ ਫੋਰਸ ਹੈ ਵਧਣੀ ਸ਼ੁਰੂ ਹੋ ਚੁੱਕੀ ਹੈ ਤੇ ਉੱਥੇ ਵੀ ਜਿਹੜਾ ਰਸਤਾ ਬਿਲਕੁਲ ਬੰਦ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਅਸੀਂ ਭੇਜੀ ਜਿਹੜੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਹੜਾ ਇੱਥੇ ਕਿਸਾਨ ਨੇ ਉਹ ਅੜੇ ਹੋਏ ਨੇ ਵੀ ਭਾਵੇਂ ਸਾਨੂੰ ਛੇ ਮਹੀਨੇ ਤੱਕ ਇੱਥੇ ਮੋਰਚਾ ਲਾਉਣਾ ਪੈ ਜਾਵੇ ਤੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ, ਅਸੀਂ ਐਂਟਰੀ ਕਰਕੇ ਹਟਾਂਗੇ, ਦਿੱਲੀ ਜਾ ਜਾ ਕੇ ਰਹਾਂਗੇ, ਜਿਹੜੇ ਕਾਲੇ ਕਾਨੂੰਨ ਨੇ ਉਹਨਾਂ ਨੂੰ ਵਾਪਸ ਕਰਾਏ ਬਗੈਰ ਅਸੀਂ ਪਿੱਛੇ ਨਹੀਂ ਮੁੜਦੇ। ਜੀ ਰਾਧਾ।
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਕਿਸਾਨ ਲਗਾਤਾਰ ਇੱਥੇ ਲਾਮਬੰਦ ਨੇ ਤੇ ਹੁਣ ਇਸ ਨੂੰ ਲੈ ਕੇ ਬਾਰਡਰ ਤਮਾਮ ਸੀਲ ਕਰਤੇ ਗਏ ਨੇ। ਟਕਰਾਅ ਦੀ ਸਥਿਤੀ ਤਾਂ ਇਸ ਵੇਲੇ ਬਣਦੀ ਹੋਈ ਪੂਰੀ ਤਰ੍ਹਾਂ ਦੇ ਨਾਲ ਨਜ਼ਰ ਆ ਰਹੀ ਹੈ। ਹਾਲਾਂਕਿ ਇਸ ਵੇਲੇ ਨਜ਼ਰ ਰੱਖੀ ਜਾ ਰਹੀ ਹੈ ਕਿ ਕਿਸਾਨਾਂ ਦੀ ਮੂਵਮੈਂਟ ਕਿਸ ਤਰ੍ਹਾਂ ਦੇ ਨਾਲ ਰਹੇਗੀ।
ਜੀ ਬਿਲਕੁਲ, ਕਿਸਾਨ ਨੇ ਜਿਹੜੇ ਆਪਣਾ ਆਪਣਾ ਸਰਗਰਮ ਹੋਏ ਹੋਏ ਨੇ ਉਹ ਕਹਿ ਰਹੇ ਨੇ ਕਿ ਵੀ ਸਾਨੂੰ ਅੱਗੇ ਨਾ ਜਾਣ ਦਿੱਤਾ ਜਾਵੇ, ਪਰ ਜਿਹੜੀ ਪੁਲਿਸ ਹੈ, ਹਰਿਆਣਾ ਪੁਲਿਸ ਹੈ, ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ। ਟਕਰਾਅ ਵਾਲੀ ਸਥਿਤੀ ਵੀ ਕਈ ਵਾਰ ਹੋਇਆ ਕਿਉਂਕਿ ਜਿਹੜੇ ਕਿਸਾਨ ਨੇ ਅੱਗੇ ਵੱਲ ਵਧਦੇ ਵਧਣ ਨੂੰ ਕਹਿ ਰਹੇ ਆ, ਪਰ ਜਿਹੜੀ ਪੁਲਿਸ ਹੈ ਕਾਫੀ ਵੱਡੀ ਤਾਦਾਦ ਦੇ ਵਿੱਚ ਉੱਥੇ ਪਹੁੰਚੀ ਹੋਈ ਹੈ। ਇਸ ਕਰਕੇ ਹਜੇ ਕਿਸਾਨ ਨੇ ਉਹ ਇਹ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਕਰੀਏ, ਕਿਉਂਕਿ ਉਹਨਾਂ ਨੇ ਜੋ ਪਹਿਲਾਂ ਵੀ ਜਿਹੜੇ ਪ੍ਰਦਰਸ਼ਨ ਕੀਤੇ ਨੇ ਬੜੇ ਸ਼ਾਂਤੀ ਨਾਲ, ਸ਼ਾਂਤੀਪੂਰਵਕ ਕੀਤੇ ਨੇ, ਕਿਸੇ ਵੀ ਸਰਕਾਰੀ ਪ੍ਰਾਪਰਟੀ ਨੂੰ ਜਾਂ ਆਮ ਪ੍ਰਾਪਰਟੀ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ। ਜੀ ਰਾਧਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜਿਸ ਤਰ੍ਹਾਂ ਦੇ ਨਾਲ ਗੁਰਦਰਸ਼ਨ ਤੁਸੀਂ ਜਾਣਕਾਰੀ ਦਿੱਤੀ ਹੈ। ਸੋ ਤਸਵੀਰਾਂ ਤੁਹਾਨੂੰ ਅਸੀਂ ਵਿਖਾਈਆਂ ਇੱਥੇ khanauri Border ਦੀਆਂ, ਜਿੱਥੇ ਕਿ ਵੱਡੇ ਵੱਡੇ ਪੱਥਰ ਰੱਖ ਕੇ ਇਸ ਬਾਰਡਰ ਨੂੰ ਵੀ ਹੁਣ ਸੀਲ ਕਰਤਾ ਗਿਆ। ਸੋ ਤਮਾਮ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਸਰਕਾਰ ਵੱਲੋਂ ਇਹੀ ਨੇ, ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾਏ, ਉਹਨਾਂ ਨੂੰ ਦਿੱਲੀ ਵੱਲ ਜਿਹੜਾ ਹੈ ਅੱਗੇ ਵਧਣ ਨਾ ਦਿੱਤਾ ਜਾਏ। ਲੇਕਿਨ ਕਿਸਾਨਾਂ ਦਾ ਵੀ ਇਹ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹ ਪੂਰੀ ਤਰ੍ਹਾਂ ਦੇ ਨਾਲ ਇਸ ਲੜਾਈ ਦੇ ਲਈ ਤਿਆਰ ਨੇ ਤੇ ਜਿੱਥੇ ਵੀ ਉਹਨਾਂ ਨੂੰ ਰੋਕਿਆ ਜਾਏ।